ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਅੱਜ ਦੀ ਰਾਈਡ ਗੁਰਦੁਆਰਾ ਸਿੰਘ ਸਭਾ ਅਹਿਮਦਗੜ੍ਹ ਤੋਂ ਸ਼ੁਰੂ ਕਰਕੇ ਲੁਧਿਆਣਾ ਵਿਖੇ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਦਾ ਸਥਾਨ ਜੋ ਹੈ ਮਾਡਲ ਟਾਊਨ ਵਿਖੇ, ਉੱਥੇ ਦੀ ਰਾਈਡ ਹੈ। ਅੱਜ ਸਵੇਰੇ ਪੰਜ ਵਜੇ ਤਿਆਰ ਹੋ ਕੇ ਸਾਈਕਲਾਂ 'ਤੇ ਨਿਕਲੇ। ਮੌਸਮ ਬੜਾ ਵਧੀਆ ਸੀ, ਬੜੀ ਹਵਾ ਚੱਲ ਰਹੀ ਸੀ। ਰਸਤੇ ਦੇ ਵਿੱਚ ਬਹੁਤ ਹੈਡਵਿੰਡ ਸੀ, ਸਾਈਕਲ ਬੜੀ ਸਲੋਅ ਚੱਲ ਰਿਹਾ ਸੀ, ਬੜਾ ਜ਼ੋਰ ਲੱਗ ਰਿਹਾ ਸੀ ਸਾਈਕਲ ਚਲਾਉਣ ਲੱਗੇ। ਸਵੇਰ ਦੇ ਟਾਈਮ ਕਾਫੀ ਹਨੇਰਾ ਹੁੰਦਾ ਹੈ ਪੰਜ ਵਜੇ। ਆਪਾਂ ਨੂੰ ਆਪਣਾ ਸੇਫਟੀ ਪ੍ਰੀਕੋਸ਼ਨਸ ਨਾਲ ਲੈ ਕੇ ਚੱਲਣਾ ਪੈਂਦਾ ਹੈ, ਜਿਵੇਂ ਕਿ ਫਰੰਟ ਲਾਈਟ, ਬੈਕ ਲਾਈਟ, ਇਸ ਦੇ ਨਾਲ ਦੂਰੋਂ ਪਤਾ ਲੱਗ ਜਾਵੇ ਕਿ ਸਾਈਕਲ ਰਾਈਡਰਸ ਜਾਂ ਕੋਈ ਗੱਡੀ ਆ ਰਹੀ ਹੈ। ਸਵੇਰ ਦੇ ਟਾਈਮ ਮੌਸਮ ਦੇ ਵਿੱਚ ਆਕਸੀਜਨ ਹੰਡਰਡ ਪਰਸੈਂਟ ਹੁੰਦੀ ਹੈ, ਇਸ ਲਈ ਆਪਾਂ ਨੂੰ ਸਵੇਰੇ ਮੋਰਨਿੰਗ ਆਪਣੀ ਕੋਈ ਨਾ ਕੋਈ ਫਿਜ਼ੀਕਲ ਐਕਟੀਵਿਟੀ ਜ਼ਰੂਰ ਕਰਨੀ ਚਾਹੀਦੀ ਹੈ, ਜੋ ਕਿ ਆਪਣੀ ਸਿਹਤ ਵਾਸਤੇ ਬਹੁਤ ਜ਼ਰੂਰੀ ਹੈ। ਹੁਣ ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਮਾਡਲ ਟਾਊਨ ਵਿਖੇ। ਕਰੋ ਦਰਸ਼ਨ, ਬੜਾ ਵਧੀਆ ਮਨਮੋਹਕ ਦ੍ਰਿਸ਼ ਹੈ ਗੁਰਦੁਆਰਾ ਸਾਹਿਬ ਦਾ। ਬਹੁਤ ਸੋਹਣੀ ਖੂਬਸੂਰਤ ਇਮਾਰਤ ਗੁਰਦੁਆਰਾ ਸਾਹਿਬ ਦੀ ਦੂਰੋਂ ਹੀ ਦਿਖਾਈ ਦੇ ਰਹੀ ਹੈ। ਸਵੇਰ ਦੇ ਟਾਈਮ ਜਾ ਕੇ ਤੁਸੀਂ ਜਦ ਗੁਰਦੁਆਰਾ ਸਾਹਿਬ ਵਿਖੇ ਬਾਣੀ ਪੜ੍ਹਦੇ ਹੋ ਜਾਂ ਬਾਣੀ ਸੁਣਦੇ ਹੋ, ਉਸ ਨਾਲ ਮਨ ਨੂੰ ਬੜਾ ਸਕੂਨ ਮਿਲਦਾ ਹੈ। ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਨਾਮ ਜਿੱਥੇ ਵੀ ਕੋਈ ਲੈ ਕੇ ਬੈਠ ਜਾਂਦਾ ਹੈ, ਉੱਥੇ ਗੁਰੂ ਰਾਮਦਾਸ ਜੀ ਦੀ ਕਿਰਪਾ ਵਰਤਦੀ ਹੈ।
ਬਾਬਾ ਦੀਪ ਸਿੰਘ ਜੀ ਨੂੰ ਚੇਤੇ ਕਰ ਰਹੇ ਆ ਨਾ, ਬਾਬਾ ਦੀਪ ਸਿੰਘ ਦੇ ਨਾਮ ਦੇ ਵਿੱਚ ਐਸੀ ਕਮਾਈ ਹੈ ਖਾਲਸਾ ਜੀ, ਧਰਤੀ ਦੇ ਕਿਸੇ ਵੀ ਕੋਨੇ ਤੇ ਖੜ ਕੇ ਇੱਕ ਵਾਰ ਪਿਆਰ ਦੇ ਨਾਲ ਧੰਨ ਬਾਬਾ ਦੀਪ ਸਿੰਘ ਜੀ ਨੂੰ ਆਵਾਜ਼ ਲਾ ਕੇ ਵੇਖਿਓ, ਤੁਸੀਂ ਖੁਦ ਮਹਿਸੂਸ ਕਰੋਗੇ ਕਿ ਬਾਬਾ ਦੀਪ ਸਿੰਘ ਅੱਜ ਵੀ ਸੀਸ ਤਲੀ ਤੇ ਧਰ ਕੇ ਤੁਹਾਡੇ ਮੋਢੇ ਦੇ ਨਾਲ ਮੋਢਾ ਲਾ ਕੇ ਖੜ ਜਾਣ ਤੇ ਖਾਲਸਾ ਜੀ ਕੋਈ ਵੀ ਵਿਪਤਾ ਤੁਹਾਡੇ ਤੇ ਆਉਣ ਨਹੀਂ ਦੇਣਗੇ।
ਗੱਜ ਵੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਮਨ ਨੂੰ ਭਾਵੇ। ਸਤਿ ਸ਼੍ਰੀ ਅਕਾਲ।
ਅਸੀਂ ਮੱਝਾਂ ਚਾਰ ਦਿੰਦੇ ਇੱਥੇ। ਉਹ ਜਿਹੜਾ ਲੰਗਰ ਹਾਲ ਬਣਿਆ ਨਾ, ਬਾਗੜ ਦੀ ਕੋਠੀ ਸੀ ਇਹ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਇਸ਼ਨਾਨ ਪਾਣੀ ਕਰਨਾ ਜੀ, ਕਿਹੜੇ ਪਾਸੇ ਸੂਤ ਸਾਨੂੰ? ਸੰਨ ਸਮਾਧੀ ਆਪਨ ਕੀਆ ਨਾਨਕ ਆਪੇ ਹੀ ਕਿਰਿਆ।